ਨਵਜੋਤ ਸਿੱਧੂ ਨੇ ਮਜੀਠੀਆ ਨੂੰ ਫੋਨ ਕੀਤਾ, ਪਰ ਮਜੀਠੀਆ ਨੂੰ ਅਕਲ ਆਉਣੀ ਚਾਹੀਦੀ ਹੈ। ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਬਾਦਲਾਂ ਤੇ ਲੱਗ ਚੁੱਕਿਆ ਧੱਬਾ, ਨੂੰ ਅਕਾਲੀ ਦਲ ਦੀ ਲੋੜ ਹੈ, ਸਾਡੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ। ਅਸੀਂ ਅਕਾਲੀ ਦਲ 'ਚੋਂ ਉਪਜੇ ਹਾਂ, ਸਾਡੇ ਪੰਜਾਬ ਨੂੰ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ। ਮਜੀਠੀਆ ਸਾਹਿਬ, ਆਹ ਗਲਤੀ ਨਾ ਕਰ ਲਿਓ, ਠੀਕ ਹੈ। ਜਿਹੜੇ ਸੂਤਰਾਂ ਤੋਂ ਮੈਨੂੰ ਚੰਡੀਗੜ੍ਹ ਦਿਆਂ ਤੋਂ ਹੀ ਪਤਾ ਲੱਗਿਆ ਵੀ ਮਤਲਬ ਇਹ ਨਵਜੋਤ ਸਿੱਧੂ ਨੇ ਫੋਨ ਕੀਤਾ ਮਜੀਠੀਏ ਨੂੰ, ਹਨਾ। ਮੈਨੂੰ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ, ਕਿਹੜੇ ਮਤਲਬ ਕਿ ਆਧਾਰ ਤੇ ਬੰਦੇ ਨੇ ਮੈਨੂੰ ਗੱਲ ਕਹੀ ਆ। ਇਹ ਕਾਂਗਰਸ ਪਾਰਟੀ ਨੇ ਜਿੰਨਾ ਮਤਲਬ ਸਿੱਖੀ ਦਾ ਘਾਣ ਕਰ ਸਕਦੀ ਸੀ ਉਹਨੇ ਕੀਤਾ, ਠੀਕ ਹੈ, ਬਾਦਲ ਨੇ ਵੀ ਕੀਤਾ।
ਜਿਵੇਂ ਕਹਿੰਦੇ ਨਸ਼ੇ ਨੂੰ ਲੈ ਕੇ ਆਈ ਸੀ ਸਰਕਾਰ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਨਸ਼ੇ ਨਾਲ ਵੀ ਅੱਜ ਕੱਲ੍ਹ ਮੌਤਾਂ ਲਗਾਤਾਰ ਹੋ ਰਹੀਆਂ ਨੇ, ਥਾਂ ਥਾਂ ਤੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕੀ ਕਹਿਣਾ?
ਸਮੇਤ ਚਿੱਟੇ ਦੇ ਐਮ ਐਲ ਏ ਦੇ ਭਤੀਜੇ ਨੂੰ ਚੱਕਿਆ, ਠੀਕ ਹੈ ਨਾ।
ਹੂੰ
ਹੁਣ ਚਿੱਟਾ ਤਾਂ ਦੇਖੋ ਜੀ ਲੀਡਰਾਂ ਦਾ ਕਮਾਊ ਪੁੱਤ ਹੈ, ਠੀਕ ਹੈ, ਉਹਨੂੰ ਇਹ ਖਤਮ ਨਹੀਂ ਕਰਨਗੇ।
ਹੂੰ ਨਹੀਂ, ਕਮਾਊ ਪੁੱਤ ਕਿਹਾ ਤੁਸੀਂ ਚਿੱਟਾ ਲੀਡਰਾਂ ਦਾ, ਕਿਵੇਂ ਕਿਵੇਂ ਕਮਾਊ ਪੁੱਤ ਦੀ?
ਦੇਖੋ, ਸਭ ਤੋਂ ਪਹਿਲਾਂ ਮਜੀਠੀਆ ਦਾ ਨਾਮ ਜੋੜਿਆ ਸੀ ਚਿੱਟੇ 'ਚ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਕਾਂਗਰਸ ਪਾਰਟੀ ਆ ਗਈ। ਕਾਂਗਰਸ ਦਾ ਪਾਰਟੀ ਦੇ ਵਿੱਚ ਜਿਹੜਾ ਰਾਣੂ ਸਰਪੰਚ ਹੁੰਦਾ ਸੀਗਾ, ਰਾਣੂ ਸਰਪੰਚ ਕੋਲ ਕਿੱਡੀ ਵੱਡੀ ਖੇਪ ਫੜੀ ਗਈ ਸੀਗੀ।
ਹੂੰ ਹੂੰ
ਅੰਬਾਨੀ ਅਡਾਨੀ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਕਹਿੰਦੇ ਨੇ ਅਸੀਂ ਮੋਦੀ ਨੂੰ ਜਿਤਾਇਆ, ਅਸੀਂ ਮੋਦੀ ਨੂੰ ਬਣਾਇਆ ਪ੍ਰਧਾਨ ਮੰਤਰੀ, ਸਾਡੇ ਲਈ ਕੰਮ ਕਰੇ, ਹਨਾ, ਉਹਦੀਆਂ ਬੰਦਰਗਾਹਾਂ ਤੋਂ ਫੜਿਆ ਗਿਆ ਚਿੱਟਾ ਇਸ ਗੱਲ ਦਾ ਸਬੂਤ ਹੈ ਵੀ ਇਹ ਇਹਨਾਂ ਦਾ ਕਮਾਊ। ਦੁਨੀਆ ਬੇਸ਼ੱਕ ਮਰਦੀ ਹੈ ਮਰ ਜੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਰਸੀਆਂ ਤੱਕ ਤੇ ਪੈਸੇ ਤੱਕ ਮਤਲਬ ਹੈ ਇਹਨਾਂ ਲੋਕਾਂ ਨੂੰ। ਇਹ ਸਾਡੇ ਨਹੀਂ ਹੋ ਸਕਦੇ ਹੈਗੇ। ਜੇ ਮੈਂ ਪਿੰਡ ਦੇ ਆਮ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਚਿੱਟਾ ਜੇ ਬੰਦ ਕਰਨਾ ਆਪਾਂ ਆਪ ਬੰਦ ਕਰ ਲਓ।
ਸਿੱਧ ਵੀ ਹੋ ਚੁੱਕਾ ਨਾ, ਜਿਵੇਂ ਕਿ ਮੇਅਰ ਦੀ ਚੋਣਾਂ ਲੈ ਕੇ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ ਤਾਂ ਕਿਵੇਂ ਜਿਹੜੇ ਘੱਟ ਜੋੜ ਹੋਇਆ ਇਹਨਾਂ ਦਾ।
ਤੁਹਾਨੂੰ ਮੈਂ ਉਹੀ ਗੱਲ ਦੱਸ ਰਹੀ ਹਾਂ ਜੀ, ਮਤਲਬ ਦੱਸਣ ਵਾਲਾ ਤਾਂ ਇਹ ਵੀ ਦੱਸਦੇ ਨੇ ਵੀ ਨਵਜੋਤ ਸਿੱਧੂ ਨੇ ਮਜੀਠੀਆ ਨੂੰ ਫੋਨ ਕੀਤਾ, ਪਰ ਮਜੀਠੀਆ ਨੂੰ ਅਕਲ ਆਉਣੀ ਚਾਹੀਦੀ ਹੈ।
ਹੂੰ
ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਬਾਦਲਾਂ ਤੇ ਲੱਗ ਚੁੱਕਿਆ ਧੱਬਾ, ਠੀਕ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਨੂੰ ਬਾਦਲ ਦਲ ਦੀ ਲੋੜ ਹੈ ਨਾ, ਸੌਰੀ ਬਾਦਲ ਦਾ ਮੈਂ ਮਾਫੀ ਚਾਹੁੰਦੀ ਹਾਂ, ਸੰਗਤ ਤੋਂ ਵੀ ਮੈਂ ਮਾਫੀ ਚਾਹੁੰਦੀ ਹਾਂ, ਬਾਦਲ ਦਲ ਕਹੋ ਕਿ ਸਾਨੂੰ ਅਕਾਲੀ ਦਲ ਦੀ ਲੋੜ ਹੈ, ਸਾਡੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ। ਅਸੀਂ ਅਕਾਲੀ ਦਲ 'ਚੋਂ ਉਪਜੇ ਹਾਂ, ਸਾਡੇ ਪੰਜਾਬ ਨੂੰ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ, ਸਾਨੂੰ ਇਹਨਾਂ ਦੀ ਲੋੜ ਹੈ। ਮਜੀਠੀਆ ਸਾਹਿਬ, ਆਹ ਗਲਤੀ ਨਾ ਕਰ ਲਿਓ, ਠੀਕ ਹੈ। ਜਿਹੜੇ ਸੂਤਰਾਂ ਤੋਂ ਮੈਨੂੰ ਚੰਡੀਗੜ੍ਹ ਦਿਆਂ ਤੋਂ ਹੀ ਪਤਾ ਲੱਗਿਆ ਵੀ ਮਤਲਬ ਇਹ ਨਵਜੋਤ ਸਿੱਧੂ ਨੇ ਫੋਨ ਕੀਤਾ ਮਜੀਠੀਏ ਨੂੰ, ਹਨਾ। ਮੈਨੂੰ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ, ਕਿਹੜੇ ਮਤਲਬ ਕਿ ਆਧਾਰ ਤੇ ਬੰਦੇ ਨੇ ਮੈਨੂੰ ਗੱਲ ਕਹੀ ਆ ਇਹ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਕਾਂਗਰਸ ਪਾਰਟੀ ਨੇ ਜਿੰਨਾ ਮਤਲਬ ਸਿੱਖੀ ਦਾ ਘਾਣ ਕਰ ਸਕਦੀ ਸੀ ਉਹਨੇ ਕੀਤਾ, ਠੀਕ ਹੈ, ਬਾਦਲ ਨੇ ਵੀ ਕੀਤਾ।
ਪਰ ਤੁਹਾਨੂੰ ਇਸ ਟਾਈਮ ਪੰਜਾਬ ਦੇ ਹਿੱਤਾਂ ਲਈ ਲੜਨਾ ਚਾਹੀਦਾ, ਪੰਜਾਬ ਦੇ ਲਈ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਲਈ ਖੜਨਾ ਚਾਹੀਦਾ।
ਹੂੰ
ਜੋ ਸਾਡੇ ਡਿਬਰੂਗੜ੍ਹ ਨੌਜਵਾਨ ਭਗ ਭਗਵੰਤ ਮਾਨ ਪਹੁੰਚਾ ਰਿਹਾ, ਜਿਹੜੇ ਸਾਡੇ ਮਤਲਬ ਵਾਰਸ ਪੰਜਾਬ ਦੇ ਜਥੇਬੰਦੀ ਦੇ ਬਾਰ-ਬਾਰ ਬੱਚੇ ਚੱਕੇ ਜਾ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜੇ ਤੁਸੀਂ ਖੜੋਗੇ, ਤੁਹਾਨੂੰ ਲੋਕ ਐਕਸੈਪਟ ਕਰਨਗੇ, ਤੁਹਾਨੂੰ ਲੋਕ ਦੁਬਾਰਾ, ਤੁਹਾਡੀ ਅਕਾਲੀ ਦਲ ਦੀ ਦੁਬਾਰਾ ਸ਼ਾਖ ਕਿਤੇ ਨਾ ਕਿਤੇ ਦੁਬਾਰਾ ਖੜੀ ਹੋ ਸਕਦੀ ਹੈ ਜੇ ਤੁਸੀਂ ਕੰਮ ਚੱਜ ਦੇ ਕਰੋ।
ਹੂੰ ਜੇਕਰ ਗੱਲ ਕਰੀਏ ਹੁਣ ਪੰਜਾਬ ਦੇ ਹਾਲਾਤ ਦੀ ਗੱਲ ਕਰੀਏ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਆਪਾਂ ਅੱਜ, ਨਸ਼ਾ ਨਸ਼ਾ ਜਿਵੇਂ ਕਹਿੰਦੇ ਨਸ਼ੇ ਨੂੰ ਲੈ ਕੇ ਆਈ ਸੀ ਸਰਕਾਰ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਨਸ਼ੇ ਨਾਲ ਵੀ ਅੱਜ ਕੱਲ੍ਹ ਮੌਤਾਂ ਲਗਾਤਾਰ ਹੋ ਰਹੀਆਂ ਨੇ, ਥਾਂ ਥਾਂ ਤੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਕ ਐਮ ਐਲ ਏ ਦੇ ਭਤੀਜੇ ਦਾ ਚਿੱਟੇ ਦੇ ਨਾਮ ਨਾਲ ਜੁੜ ਗਿਆ, ਹਨਾ?
ਹੂੰ
ਆਪਾਂ ਨੂੰ ਪਤਾ ਵੀ ਬਾਰਡਰ ਦੇ ਏਰੀਏ ਦਾ ਉਹ ਐਮ ਐਲ ਏ ਹੈ। ਉਸ ਦੇ ਭਤੀਜੇ ਨੇ ਮਤਲਬ ਡਰੋਨ ਤੋਂ ਮੰਗਾਇਆ ਚਿੱਟਾ, ਪਾਕਿਸਤਾਨ ਤੋਂ ਚਿੱਟਾ ਆਇਆ ਡਰੋਨ ਦੇ ਨਾਲ।
ਹੂੰ
ਜਦੋਂ ਉਹਨੇ ਚੱਕਿਆ, ਉਹਦਾ ਸਮੇਤ ਮਤਲਬ ਪੁਲਿਸ, ਮੈਂ ਧੰਨਵਾਦ ਕਰਦੀ ਹਾਂ ਉਹਨਾਂ ਅਫਸਰਾਂ ਦਾ ਜਿਨ੍ਹਾਂ ਨੇ ਸਮੇਤ ਚਿੱਟੇ ਦੇ ਐਮ ਐਲ ਏ ਦੇ ਭਤੀਜੇ ਨੂੰ ਚੱਕਿਆ, ਠੀਕ ਹੈ ਨਾ?
ਹੂੰ
ਹੁਣ ਚਿੱਟਾ ਤਾਂ ਦੇਖੋ ਜੀ ਲੀਡਰਾਂ ਦਾ ਕਮਾਊ ਪੁੱਤ ਹੈ, ਠੀਕ ਹੈ, ਉਹਨੂੰ ਇਹ ਖਤਮ ਨਹੀਂ ਕਰਨਗੇ।
ਹੂੰ
ਪੰਜਾਬ ਬੇਸ਼ੱਕ ਖਤਮ ਹੋ ਜਾਵੇ, ਜਵਾਨੀ ਬੇਸ਼ੱਕ ਖਤਮ ਹੋ ਜਾਵੇ, ਜਿਵੇਂ ਵੀਹ ਵੀਹ ਸਾਲ।
ਨਹੀਂ, ਕਮਾਊ ਪੁੱਤ ਕਿਹਾ ਤੁਸੀਂ ਚਿੱਟਾ ਲੀਡਰਾਂ ਦਾ, ਕਿਵੇਂ ਕਿਵੇਂ ਕਮਾਊ ਪੁੱਤ ਦੀ?
ਦੇਖੋ, ਸਭ ਤੋਂ ਪਹਿਲਾਂ ਮਜੀਠੀਆ ਦਾ ਨਾਮ ਜੁੜਿਆ ਸੀ ਚਿੱਟੇ 'ਚ, ਠੀਕ ਹੈ ਨਾ?
ਹੂੰ
ਉਸ ਤੋਂ ਬਾਅਦ ਕਾਂਗਰਸ ਪਾਰਟੀ ਆ ਗਈ। ਕਾਂਗਰਸ ਦਾ ਪਾਰਟੀ ਦੇ ਵਿੱਚ ਜਿਹੜਾ ਰਾਣੂ ਸਰਪੰਚ ਹੁੰਦਾ ਸੀਗਾ, ਰਾਣੂ ਸਰਪੰਚ ਕੋਲ ਕਿੱਡੀ ਵੱਡੀ ਖੇਪ ਫੜੀ ਗਈ ਸੀਗੀ, ਹਨਾ?
ਹੂੰ ਹੂੰ
ਉਹਦੇ ਵੀ ਮਤਲਬ ਜਿਹੜੇ ਸੰਬੰਧ ਸੀਗੇ ਕਾਂਗਰਸ ਦੇ ਲੀਡਰਾਂ ਨਾਲ ਸੀ। ਉਸ ਤੋਂ ਬਾਅਦ ਅੰਬਾਨੀ ਅਡਾਨੀ ਆਉਂਦੇ ਨੇ।
ਹੂੰ
ਅੰਬਾਨੀ ਅਡਾਨੀ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਕਹਿੰਦੇ ਨੇ ਅਸੀਂ ਮੋਦੀ ਨੂੰ ਜਿਤਾਇਆ, ਅਸੀਂ ਮੋਦੀ ਨੂੰ ਬਣਾਇਆ ਪ੍ਰਧਾਨ ਮੰਤਰੀ, ਸਾਡੇ ਲਈ ਕੰਮ ਕਰੇ, ਹਨਾ?
ਹੂੰ ਹੂੰ
ਉਹਦੀਆਂ ਬੰਦਰਗਾਹਾਂ ਤੋਂ ਫੜਿਆ ਗਿਆ ਚਿੱਟਾ ਇਸ ਗੱਲ ਦਾ ਸਬੂਤ ਹੈ ਵੀ ਇਹ ਇਹਨਾਂ ਦਾ ਕਮਾਊ ਪੁੱਤ ਆ, ਠੀਕ ਹੈ।
ਹੂੰ
ਦੁਨੀਆ ਬੇਸ਼ੱਕ ਮਰਦੀ ਹੈ ਮਰ ਜੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਰਸੀਆਂ ਤੱਕ ਤੇ ਪੈਸੇ ਤੱਕ ਮਤਲਬ ਹੈ ਇਹਨਾਂ ਲੋਕਾਂ ਨੂੰ। ਇਹ ਸਾਡੇ ਨਹੀਂ ਹੋ ਸਕਦੇ ਹੈਗੇ। ਜੇ ਮੈਂ ਪਿੰਡ ਦੇ ਆਮ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਚਿੱਟਾ ਜੇ ਬੰਦ ਕਰਨਾ ਆਪਾਂ ਆਪ ਬੰਦ ਕਰ ਲਓ। ਬਥੇਰੀਆਂ ਆਪਾਂ ਨੇ ਸੁਧਾਰ ਲਹਿਰਾਂ ਲਿਆਂਦੀਆਂ ਨੇ, ਬਥੇਰੇ ਸੁਧਾਰ ਕੀਤੇ ਨੇ, ਇੱਕ ਸੁਧਾਰ ਹੋਰ ਸਹੀ, ਠੀਕ ਹੈ ਨਾ?
ਹੂੰ ਹੂੰ
ਆਪਾਂ ਰਲ ਮਿਲ ਕੇ ਆਪਾਂ ਹੀ ਹੰਬਲਾ ਮਾਰੀਏ, ਸਰਕਾਰਾਂ ਵੱਲ ਨਾ ਝਾਕ ਕਰੀਏ।
ਇਹ ਸਨ ਬੀਬੀ ਗੁਰਜੀਤ ਕੌਰ, ਜਿਨ੍ਹਾਂ ਨੇ ਕਾਫੀ ਵੱਖ-ਵੱਖ ਆਗੂਆਂ ਤੇ ਗੰਭੀਰ ਦੋਸ਼ ਵੀ ਲਾਏ ਨੇ। ਉੱਥੇ ਇਹਨਾਂ ਨੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸਰਕਾਰ ਆ, ਸਰਕਾਰ ਚਿੱਟੇ ਦੇ ਜਿਹੜੇ ਕਮਾਊ ਪੁੱਤ ਇਹਨਾਂ ਦੀ ਸਰਕਾਰਾਂ ਦੀ ਉਹ ਹੈ ਕਿ ਜੋ ਇਹਨਾਂ ਨੂੰ ਵਿੱਚੋਂ ਇਹਦੇ ਕਾਫੀ ਕਮਾਈ ਹੁੰਦੀ ਹੈ, ਪਰ ਦੂਜੇ ਪਾਸੇ ਇਹਨਾਂ ਨੇ ਵੀ ਕਿਹਾ ਕਿ ਸਾਨੂੰ ਆਪ ਚਿੱਟਾ ਖਤਮ ਕਰਨ ਲਈ ਉਪਰਾਲੇ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।